ਹਾਂਜੀ।
ਮੈਂ ਮਹਿੰਦਰ ਸਿੰਘ ਭੱਟੀ, ਵਾਰਡ ਨੰਬਰ ਛੇ, ਆਮ ਆਦਮੀ ਪਾਰਟੀ ਤੋਂ ਆਪਣੇ ਵੱਲੋਂ, ਆਪਣੇ ਬਹੁਤ ਹੀ ਸਤਿਕਾਰਯੋਗ ਐਮਐਲਏ ਸਰਦਾਰ ਦਲਜੀਤ ਸਿੰਘ ਗਰੇਵਾਲ ਜੀ ਵੱਲੋਂ ਅਤੇ ਆਮ ਆਦਮੀ ਪਾਰਟੀ ਵਾਰਡ ਨੰਬਰ ਛੇ ਦੀ ਸਮੁੱਚੀ ਟੀਮ ਵੱਲੋਂ ਸਮੂਹ ਇਲਾਕਾ ਨਿਵਾਸੀਆਂ ਨੂੰ, ਸਮੂਹ ਦੇਸ਼ ਵਾਸੀਆਂ ਨੂੰ ਲੋਹੜੀ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ ਅਤੇ ਨਾਲ ਹੀ ਮਾਘੀ ਦੇ ਪਾਵਨ ਪਵਿੱਤਰ ਤਿਉਹਾਰ ਦੀਆਂ ਵੀ ਸਭ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਹਾਂ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ, ਜਿਹੜਾ ਲੋਹੜੀ ਦਾ ਤਿਉਹਾਰ ਹੈਗਾ, ਅੱਜ ਦੇ ਟਾਈਮ 'ਚ ਤੀਆਂ ਦਾ ਵੀ ਪ੍ਰੋਗਰਾਮ ਕੀਤਾ ਜਾਂਦਾ ਤੇ ਧੀਆਂ ਦੀ ਲੋਹੜੀ ਵੀ ਮਨਾਈ ਜਾਂਦੀ ਹੈ, ਇਹ ਕੀ ਮੈਸੇਜ ਦੇਣਾ ਚਾਹੁੰਦੇ ਤੁਸੀਂ ਸਮਾਜ ਨੂੰ ਤੇ ਪਰਿਵਾਰ ਨੂੰ?
ਲੋਹੜੀ ਦਾ ਤਿਉਹਾਰ ਜੋ ਪੰਜਾਬ ਦੇ ਵਿੱਚ ਬਹੁਤ ਹੀ ਖੁਸ਼ੀਆਂ ਖੇੜਿਆਂ ਦੇ ਨਾਲ ਮਨਾਇਆ ਜਾਂਦਾ ਹੈ, ਜਿਹਦੇ ਵਿੱਚ ਅਸੀਂ ਆਪਣੀਆਂ ਖੁਸ਼ੀਆਂ ਸਾਂਝੀਆਂ ਕਰਦੇ ਹਾਂ। ਪਹਿਲਾਂ ਇਹ ਤਿਉਹਾਰ ਸਿਰਫ ਜੋ ਨਵੇਂ ਵਿਆਹੇ ਹੋਏ ਜੋੜੇ ਹੈ ਉਹਨਾਂ ਦੀ ਖੁਸ਼ੀ ਦੇ ਲਈ ਜਾਂ ਜੋ ਨਵਾਂ ਬੱਚਾ ਜਾਂ ਲੜਕਾ ਘਰ ਦੇ ਵਿੱਚ ਆਉਂਦਾ ਸੀ, ਨਵਾਂ ਆਗਮਨ ਬੱਚਾ ਕੋਈ ਪੈਦਾ ਹੁੰਦਾ ਸੀ, ਉਸ ਦੀ ਖੁਸ਼ੀ ਦੇ ਵਿੱਚ ਮਨਾਇਆ ਜਾਂਦਾ ਸੀ। ਪਰ ਹੁਣ ਇਹ ਬਹੁਤ ਹੀ ਖੁਸ਼ੀ ਦੀ ਗੱਲ ਹੈ, ਬਹੁਤ ਹੀ ਵਧੀਆ ਉਪਰਾਲਾ ਹੈ ਕਿ ਹੁਣ ਇਹ ਜੋ ਲੋਹੜੀ ਹੈ, ਇਹ ਧੀਆਂ ਦੀ ਲੋਹੜੀ ਦੇ ਤੌਰ 'ਤੇ ਵੀ ਇਹ ਦਿਨ ਮਨਾਇਆ ਜਾਂਦਾ ਹੈ। ਪਹਿਲਾਂ ਜਿੱਥੇ ਕਿ ਧੀਆਂ ਨੂੰ ਜੰਮਣ ਦੇ ਉੱਤੇ ਲੋਕ ਇਸ ਨੂੰ ਚੰਗਾ ਨਹੀਂ ਸੀ ਸਮਝਦੇ ਜਾਂ ਉਸ ਦੇ ਲਈ ਉਹ ਤਕਰੀਬਨ ਔਰਤ ਨੂੰ ਤਾਨੇ ਮਿਹਣੇ ਦੇਣੇ ਸ਼ੁਰੂ ਕਰ ਦਿੰਦੇ ਸੀ, ਪਰ ਇਸ ਦੇ ਉਲਟ ਹੁਣ ਬਹੁਤ ਹੀ ਸਾਡਾ ਸਮਾਜ ਜੋ ਹੈ ਜਾਗਰੂਕ ਹੋਇਆ ਹੈ ਔਰ ਬਹੁਤ ਹੀ ਵਧੀਆ ਇਹ ਉਪਰਾਲਾ ਹੈ ਕਿ ਹੁਣ ਮੁੰਡਿਆਂ ਨਾਲੋਂ ਜ਼ਿਆਦਾ ਧੀਆਂ ਦੇ ਜਨਮ ਦੇ ਉੱਤੇ ਧੀਆਂ ਦੀ ਲੋਹੜੀ ਮਨਾ ਜਾਏ ਮਨਾਈ ਜਾ ਰਹੀ ਹੈ।
ਸਰ, ਦੇਖਿਆ ਜਾਂਦਾ ਕਿ ਜਿਹੜੀਆਂ ਧੀਆਂ ਵਾ ਮਾਪਿਆਂ ਦੇ ਹਰ ਸੁੱਖ ਦੁੱਖ ਦੇ ਵਿੱਚ ਅਹ, ਜਿਹੜਾ ਦੁੱਖ ਵੰਡਾਉਂਦੀਆਂ ਵਾ, ਪਰ ਜਿਹੜੇ ਪੁੱਤ ਆ ਕਹਿੰਦੇ ਕਪੁੱਤ ਹੋ ਜਾਂਦੇ ਆ। ਕਿਵੇਂ ਦੇਖਦੇ ਹੋ ਤੁਸੀਂ ਧੀਆਂ ਨੂੰ ਅੱਜ ਦੇ ਟਾਈਮ ਦੇ ਵਿੱਚ ਪਹਿਲ ਦੇ ਆਧਾਰ 'ਤੇ ਲਿਆ ਜਾਂਦਾ ਵਾ?
ਜੀ, ਧੀਆਂ ਜੋ ਹੈ ਉਹ ਪੁੱਤਰਾਂ ਨਾਲੋਂ ਜ਼ਿਆਦਾ ਸੁੱਖ ਦਿੰਦੀਆਂ ਹਨ, ਚਾਹੇ ਉਹ ਵਿਆਹ ਤੋਂ ਪਹਿਲਾਂ ਮਾਂ-ਬਾਪ ਦੇ ਕੋਲ ਰਹਿੰਦਿਆਂ ਵੀ ਮਾਂ-ਬਾਪ ਦੀ ਪੂਰੀ ਸੇਵਾ ਕਰਦਿਆਂ ਧਿਆਨ ਰੱਖਦੀਆਂ ਹਨ ਅਤੇ ਮੈਂ ਵਿਆਹ ਤੋਂ ਬਾਅਦ ਵੀ ਜਦ ਤੱਕ ਉਹਨਾਂ ਦੀ ਪਰਮਾਤਮਾ ਨੇ ਜ਼ਿੰਦਗੀ ਬਖਸ਼ੀ ਹੈ, ਧੀਆਂ ਮਾਂ-ਬਾਪ ਨੂੰ ਹਮੇਸ਼ਾ ਸੁੱਖ ਦਿੰਦੀਆਂ ਹਨ। ਔਰ ਅਸੀਂ ਅਰਦਾਸ ਕਰਦੇ ਹਾਂ ਕਿ ਧੀਆਂ ਜਿੱਥੇ ਵੀ ਹੋਣ ਉਹ ਹਮੇਸ਼ਾ ਸੁਖੀ ਰਹਿਣ, ਤੰਦਰੁਸਤ ਰਹਿਣ।
ਪੇਰੈਂਟਸ ਨੂੰ ਕੀ ਕਹਿਣਾ ਚਾਹੁੰਦੇ ਆ, ਜਿੱਦਾਂ ਬੱਚਿਆਂ ਨੂੰ ਅੱਜ ਦੇ ਟਾਈਮ 'ਚ ਪੜ੍ਹਾਈ ਦੇ ਲਈ ਅ, ਬਹੁਤ ਜ਼ਰੂਰੀ ਆ, ਜਿਸ ਤਰ੍ਹਾਂ ਅੱਜ ਦੇ ਟਾਈਮ 'ਚ ਧੀਆਂ ਕਿਸੇ ਵੀ ਏਰੀਏ ਦੇਖੀਏ ਘੱਟ ਨਹੀਂ ਹੈਗੀਆਂ, ਜੱਜ, ਵਕੀਲ, ਪ੍ਰੋਫੈਸਰ, ਇੰਜੀਨੀਅਰ, ਹਰ ਇੱਕ ਡਿਪਾਰਟਮੈਂਟ ਦੇ ਵਿੱਚ ਇਹ ਧੀਆਂ ਅੱਗੇ ਹੈਗੀਆਂ, ਪੜ੍ਹਾਈ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ?
ਮੇਰੀ ਤਾਂ ਸਭ ਨੂੰ ਇਹ ਅਪੀਲ ਹੈ ਜੀ ਕਿ ਜੋ ਧੀਆਂ ਨੂੰ ਹੈ, ਧੀਆਂ ਨੂੰ ਵੀ ਮੁੰਡਿਆਂ ਦੇ ਬਰਾਬਰ ਦਾ ਹੀ ਅਧਿਕਾਰ ਹੋਣਾ ਚਾਹੀਦਾ ਹੈ, ਉਹਨਾਂ ਨੂੰ ਮੁੰਡਿਆਂ ਦੇ ਬਰਾਬਰ ਦਾ ਹੀ ਸਮਝਣਾ ਚਾਹੀਦਾ ਹੈ ਅਤੇ ਧੀਆਂ ਨੂੰ ਵੀ ਵਧੀਆ ਢੰਗ ਦੇ ਨਾਲ ਸਿੱਖਿਆ ਦੇਣੀ ਚਾਹੀਦੀ ਹੈ। ਔਰ ਅੱਜ ਦੇ ਟਾਈਮ ਦੇ ਵਿੱਚ ਧੀਆਂ ਲੜਕਿਆਂ ਨਾਲੋਂ ਕਿਸੇ ਵੀ ਫੀਲਡ ਦੇ ਵਿੱਚ ਹੁਣ ਪਿੱਛੇ ਵੀ ਨਹੀਂ ਰਹੀਆਂ। ਤੁਸੀਂ ਦੇਖਿਆ ਹੈ, ਚਾਹੇ ਉਹ ਸਾਇੰਸ ਦੇ ਵਿੱਚ ਹੋਵੇ ਜਾਂ ਪੁਲਾੜ ਦੀਆਂ ਖੋਜਾਂ ਦੀ ਕੋਈ ਗੱਲ ਕਰੀਏ ਤਾਂ ਧੀਆਂ ਨੰਬਰ ਵਨ ਹੀ ਹਨ ਜੀ।
ਸਰ, ਚਾਈਨਾ ਡੋਰ ਬੜੀ ਚੱਲ ਰਹੀ ਆ, ਕਿਵੇਂ ਦੇਖਦੇ ਹੋ? ਸਰਕਾਰ ਕਹਿੰਦੀ ਅਸੀਂ ਸਖਤੀ ਕਰ ਰਹੇ ਹਾਂ, ਪਰ ਪਤੰਗਬਾਜ਼ੀ ਹਜੇ ਵੀ ਬਹੁਤ ਜ਼ਿਆਦਾ ਹੋ ਰਹੀ ਆ ਤੇ ਲੋਕਾਂ ਦੇ ਕਿਤੇ ਨਾ ਕਿਤੇ ਜਿਹੜੇ ਹਾਦਸੇ ਹੁੰਦੇ ਆ, ਪੰਛੀਆਂ ਨੂੰ ਪ੍ਰੋਬਲਮ ਆ ਜਾਂਦੀ ਆ।
ਸਰ, ਜੋ ਚਾਈਨਾ ਡੋਰ ਆ, ਇਹ ਵਾਕਈ ਇੱਕ ਬਹੁਤ ਵੱਡਾ ਸ਼ਰਾਪ ਹੈ। ਇਹਦੇ ਵਿੱਚ ਪ੍ਰਸ਼ਾਸਨ ਤਾਂ ਮੁਸਤੈਦੀ ਨਾਲ ਕੰਮ ਕਰ ਹੀ ਰਿਹਾ ਹੈ। ਸਾਡੇ ਸਰਕਾਰ ਵੱਲੋਂ ਵੀ ਹਦਾਇਤਾਂ ਜਾਰੀ ਕੀਤੀਆਂ ਗਈਆਂ ਹਨ ਕਿ ਪਤੰਗ ਦੀ ਡੋ ਚਾਈਨਾ ਡੋਰ ਦੇ ਉੱਤੇ ਪੂਰਨ ਤੌਰ 'ਤੇ ਪਾਬੰਦੀ ਲਗਾਈ ਗਈ ਹੈ ਅਤੇ ਸੰਬੰਧਿਤ ਥਾਣਿਆਂ ਨੂੰ ਅਤੇ ਕਮਿਸ਼ਨਰੇਟ ਨੂੰ ਵੀ ਸਭ ਉਹਨਾਂ ਨੇ ਹਦਾਇਤਾਂ ਦਿੱਤੀਆਂ ਹਨ ਕਿ ਜੋ ਚਾਈਨਾ ਡੋਰ ਵੇਚਦੇ ਹਨ, ਉਹਨਾਂ 'ਤੇ ਸਖਤ ਕਾਰਵਾਈ ਕੀਤੀ ਜਾਵੇ। ਪਰੰਤੂ ਮੈਂ ਇਸ ਦੇ ਨਾਲ ਨਾਲ ਹੀ ਪੇਰੈਂਟਸ ਨੂੰ ਵੀ ਇਹ ਅਪੀਲ ਕਰਦਾ ਹਾਂ ਕਿ ਆਪ ਆਪਣੇ ਬੱਚਿਆਂ ਨੂੰ ਇਸ ਬਾਰੇ ਸਮਝਾਓ ਕਿ ਚਾਈਨਾ ਡੋਰ ਦੀ ਵਰਤੋਂ ਨਹੀਂ ਕਰਨੀ, ਜੋ ਕਿ ਬਹੁਤ ਖਤਰਨਾਕ ਹੈ, ਕਿਉਂਕਿ ਦੇਖੋ, ਕਈਆਂ ਦੇ ਅੱਜ ਬਹੁਤ ਨੁਕਸਾਨ ਹੁੰਦੇ ਹੈ। ਕਿਸੇ ਦਾ ਗਲ ਕੱਟ ਜਾਂਦਾ ਹੈ, ਨੱਕ ਕੱਟ ਜਾਂਦਾ ਹੈ, ਪੰਛੀ ਪਸ਼ੂ ਉਹ ਫਸ ਜਾਂਦੇ ਹਨ ਡੋਰ, ਉਹਨਾਂ ਦਾ ਬਹੁਤ ਨੁਕਸਾਨ ਹੁੰਦਾ ਹੈ। ਇਸ ਲਈ ਸਾਨੂੰ ਇਨਸਾਨੀਅਤ ਦੇ ਤੌਰ ਦੇ ਉੱਤੇ ਇਹ ਆਪ ਵੀ ਸਮਝਣਾ ਚਾਹੀਦਾ ਹੈ ਅਤੇ ਆਪਣੇ ਬੱਚਿਆਂ ਨੂੰ ਵੀ ਸਮਝਾਉਣਾ ਚਾਹੀਦਾ ਹੈ ਕਿ ਚਾਈਨਾ ਡੋਰ ਦੀ ਵਰਤੋਂ ਨਹੀਂ ਕਰਨੀ। ਜੇ ਅਸੀਂ ਗੱਲ ਕਰੀਏ ਕਿ ਇਕੱਲਾ ਪ੍ਰਸ਼ਾਸਨ ਇਕੱਲਾ ਪ੍ਰਸ਼ਾਸਨ ਤਾਂ ਠੀਕ ਹੈ, ਪ੍ਰਸ਼ਾਸਨ ਤਾਂ ਡਿਊਟੀ ਹੈ ਇਸ ਚੀਜ਼ ਨੂੰ ਰੋਕਣਾ, ਪਰੰਤੂ ਉਹਦੇ ਨਾਲ ਨਾਲ ਸਾਡੀ ਉਸ ਤੋਂ ਵੀ ਵੱਡੀ ਡਿਊਟੀ ਬਣਦੀ ਹੈ ਕਿ ਅਸੀਂ ਚਾਈਨਾ ਡੋਰ ਨੂੰ ਨਾ ਖਰੀਦੀਏ, ਨਾ ਬੱਚਿਆਂ ਨੂੰ ਇਸ ਨੂੰ ਚਾਈਨਾ ਡੋਰ ਦੇ ਲਈ ਕੋਈ ਪੈਸੇ ਦੇਈਏ ਜਾਂ ਉਹਨਾਂ ਨੂੰ ਇਸ ਗੱਲ ਲਈ ਕਹੀਏ ਕਿ ਤੁਸੀਂ ਚਾਈਨਾ ਡੋਰ ਵਰਤੋ। ਇਸ ਚੀਜ਼ 'ਤੇ ਬਿਲਕੁਲ ਪਾਬੰਦੀ ਲੱਗਣੀ ਚਾਹੀਦੀ ਹੈ ਜੀ।